ਵੀਰੋ, ਪੰਜਾਬ ਦੇ ਹੱਕਾਂ ਵਾਸਤੇ ਲੜਨ ਵਾਲਾ SIMRANJIT SINGH MAAN, Punjab ਦਾ ਯੋਧਾ, ਪੰਜਾਬ ਦਾ ਹੀਰੋ, ਪੰਜਾਬ ਦਾ ਜਰਨੈਲ, ਪੰਜਾਬ ਦਾ ਆਗੂ। ਪਰ ਵੀਰੋ, ਮੈਨੂੰ ਇਸ ਵਾਰ ਲੱਗਦਾ ਵੀ SIMRANJIT SINGH MAAN ਦੀ ਵੀ ਹਾਰ ਪੱਕੀ ਆ ਤੇ ਹਾਰ ਦਾ ਕਾਰਨ ਬਣੂਗਾ RAFTAAR RAI। ਜਦੋਂ ਵੀ RAFTAAR RAI ਕਿਤੇ ਕਿਸੇ ਸਭਾ ਨੂੰ ਸੰਬੋਧਿਤ ਕਰ ਰਿਹਾ ਹੁੰਦਾ ਤੇ ਥੱਲੇ ਕਮੈਂਟ ਆਏ ਹੁੰਦੇ, ਲਾਹਨਤੀ, ਕੰਜਰ, ਖੱਚ, ਟਿੱਡੀ ਬਦਮਾਸ਼, ਮੱਖੀ ਬਦਮਾਸ਼, ਜਲੇਬੀ ਬਦਮਾਸ਼, ਫੁਕਰੀ ਬਦਮਾਸ਼ ਤੇ ਪਤਾ ਨਹੀਂ ਕੀ ਕੀ। ਤੇ ਲੋਕ ਇੰਨੀ ਨਫ਼ਰਤ ਕਰ ਰਹੇ, ਇੰਨੀ ਨਫ਼ਰਤ ਕਰ ਰਹੇ, ਕਿਉਂਕਿ ਜਦੋਂ ਕਿਸਾਨਾਂ ਦਾ ਮੋਰਚਾ ਲੱਗਾ ਸੀ ਤੇ ਇਹ ਕਿਸਾਨਾਂ ਨੂੰ ਪੰਪ ਦੇ ਕੇ ਆਪ ਪਤਾ ਨਹੀਂ ਕਿੱਥੇ ਲੁਕ ਜਾਂਦਾ ਹੁੰਦਾ ਸੀ ਤੇ ਕਿਸਾਨਾਂ ਦਾ ਉਦੋਂ ਮਨ ਖਸਕਿਆ ਵੀ ਇਹ ਚੱਕਰ ਕੀ ਆ, ਇਹ ਸਵੇਰ ਤੋਂ ਸ਼ਾਮ ਤੱਕ ਪੰਪ ਦਿੰਦਾ ਤੇ ਜਦੋਂ ਉੱਪਰੋਂ ਬੰਬ ਡਿੱਗਦੇ, ਗੋਲੀਆਂ ਡਿੱਗਦੀਆਂ, ਲੁਕ ਜਾਂਦਾ। ਮਤਲਬ ਇਹ ਫਸਾਉਂਦਾ ਆ, ਇਹ ਲੜਾਉਂਦਾ ਆ। ਤੇ ਉਹ ਇੱਕ ਇਹੋ ਜਿਹੀ ਇਹਦੀ RAFTAAR RAI ਦੀ ਛਾਪ ਪੈ ਗਈ ਲੋਕਾਂ ਦੇ ਮਨਾਂ 'ਚ, ਇੱਕ ਇਹੋ ਜਿਹੀ ਛਾਪ ਪੈ ਗਈ ਕਿ ਲੋਕੀ ਇਹਨੂੰ ਨਫ਼ਰਤ ਕਰਨ ਲੱਗ ਪਏ, ਲੋਕੀ ਕਰਨ ਲੱਗ ਪਏ ਇਹਨੂੰ ਨਫ਼ਰਤ। ਤੇ ਉਹੀ ਨਫ਼ਰਤ ਹੁਣ ਮੈਨੂੰ ਲੱਗਦਾ ਕਿਉਂਕਿ SIMRANJIT SINGH MAAN ਦਾ ਸਾਥ ਦੇ ਰਿਹਾ, ਉਹਦੀਆਂ ਸਭਾਵਾਂ 'ਚ ਜਾ ਕੇ ਲੈਕਚਰ ਦੇ ਰਿਹਾ। ਔਰ ਲੈਕਚਰ ਇਹ ਕਿਉਂ ਦੇ ਰਿਹਾ? ਇਹ ਆਪਣੇ ਵੀਡੀਓ ਵਾਸਤੇ ਲੈਕਚਰ ਦੇ ਰਿਹਾ। ਇਹ 7-8 ਲੱਖ ਰੁਪਇਆ ਮਹੀਨੇ ਦਾ ਕਮਾਉਂਦਾ ਵੀਡੀਓ ਪਾ ਕੇ। ਇਹਨੂੰ ਵੀਡੀਓ ਚਾਹੀਦੇ ਹੁੰਦੇ ਆ ਤੇ ਵੀਡੀਓ ਬਣਾਉਣ ਵਾਸਤੇ ਉੱਥੇ ਪਹੁੰਚ ਜਾਂਦਾ ਤੇ ਲੋਕ ਗਾਲਾਂ ਕੱਢਦੇ ਆ। ਵੀਰੋ, ਇਹ ਟਿੱਡੀ ਬਦਮਾਸ਼ RAFTAAR RAI ਦੇ ਚੱਕਰ 'ਚ SIMRANJIT SINGH MAAN ਦਾ ਸਾਥ ਨਾ ਛੱਡਿਓ। SIMRANJIT SINGH MAAN Punjab ਦਾ ਯੋਧਾ ਆ। ਸਾਰੀ ਜ਼ਿੰਦਗੀ ਉਹਨੇ ਪੰਜਾਬ ਦੇ ਹੱਕਾਂ ਵਾਸਤੇ ਲੜਨ ਚ ਲਾਈ ਆ, ਆਪਣੀ ਸਾਰੀ ਜ਼ਿੰਦਗੀ ਉਹਨੇ ਲਾਤੀ ਸਾਡੇ ਪੰਜਾਬੀਆਂ ਵਾਸਤੇ। ਤੇ ਹੁਣ ਇੱਕ ਟਿੱਡੀ ਬਦਮਾਸ਼ ਦੇ ਚੱਕਰ 'ਚ ਆ ਕੇ, ਟਿੱਡੀ ਬਦਮਾਸ਼ ਨੂੰ ਨਫ਼ਰਤ ਕਰਨ ਦੇ ਚੱਕਰ 'ਚ ਆ ਕੇ ਕਿਤੇ SIMRANJIT SINGH MAAN ਦਾ ਸਾਥ ਨਾ ਛੱਡ ਦਿਓ ਵੀਰੋ। SIMRANJIT SINGH MAAN ਦਾ ਸਾਥ ਨਾ ਛੱਡ ਦਿਓ, SIMRANJIT SINGH MAAN ਦਾ ਸਾਥ ਦਵੋ। ਪਰ ਜਿਹੜਾ ਮਾਹੌਲ ਲੱਗ ਰਿਹਾ ਵੀ SIMRANJIT SINGH MAAN ਐਤਕੀ ਜਿੱਤਦਾ ਨਹੀਂ, ਚੰਦ ਲੋਕ ਹੀ ਪਿੱਛੇ ਆ, ਬਾਕੀ ਲੋਕ ਪਿੱਛੇ ਨਹੀਂ ਹੈਗੇ। ਤੇ ਜਿਹੜੇ ਚਾਰ ਪਿੱਛੇ ਹੈਗੇ ਸੀ, ਉਹ ਇਹ RAFTAAR RAI ਟਿੱਡੀ ਬਦਮਾਸ਼ ਦੀ ਵਜ੍ਹਾ ਨਾਲ ਦੂਰ ਹਟਦੇ ਜਾ ਰਹੇ ਆ। ਇਹ ਇਹੋ ਜਿਹੀਆਂ ਫੁਕਰੀਆਂ ਮਾਰਦਾ, ਇਹੋ ਜਿਹੀਆਂ ਫੁਕਰੀਆਂ ਮਾਰਦਾ, ਇਹੋ ਜਿਹੀਆਂ ਫੁਕਰੀਆਂ ਛੱਡਦਾ, ਲੋਕੀ ਉੱਦਾਂ ਹੀ ਨਫ਼ਰਤ ਕਰਨ ਲੱਗ ਪਏ ਇਹਨੂੰ। ਤੇ ਇਹਦੀ ਵਜ੍ਹਾ ਨਾਲ ਕਿਤੇ ਬਾਬਾ ਹਾਰ ਨਾ ਜਾਵੇ। ਪਰ ਮੈਨੂੰ ਲੱਗਦਾ ਵੀ ਜੇ ਬਾਬਾ ਹਾਰਿਆ ਤੇ ਉਹਦੀ ਵਜ੍ਹਾ ਇਹ RAFTAAR RAI ਹੋਣਾ ਵੀਰੋ, ਇਹ RAFTAAR RAI ਹੋਣਾ ਆ, ਇਹਦੀਆਂ ਫੁਕਰੀਆਂ ਹੋਣੀਆਂ ਆ, ਇਹਦਾ ਸੈਲਫ ਪ੍ਰੋਫਿਟ ਹੋਣਾ ਆ। ਇਹਨੂੰ ਚਾਹੀਦੇ ਬਲੌਗ, ਇਹਨੂੰ ਚਾਹੀਦਾ ਮਸਾਲਾ, ਤੇ ਇਹਨੇ ਆਪਣੇ ਮਸਾਲੇ ਦੇ ਚੱਕਰ 'ਚ ਬਾਬਾ SIMRANJIT SINGH MAAN ਹਰਾ ਦੇਣਾ ਵੀਰੋ, ਮੈਨੂੰ ਜਿੱਥੋਂ ਤੱਕ ਲੱਗਦਾ ਆ।